ਸੋਹਣ ਸਹਿਜਲ ਜੀ, ਮੈਡਮ ਸ਼ਕੁੰਤਲਾ ਦੇਵੀ ਜੀ, ਗੁਰਪ੍ਰੀਤ ਸਿੰਘ ਸ਼ਿਮਲਾਪੁਰੀ ਜੀ, ਭਾਈ ਸਾਹਿਬ ਭਾਈ ਰੌਣਕ ਸਿੰਘ ਜੀ, ਸਾਡੇ ਭਾਈ ਸਾਹਿਬ ਰਾਮਪਾਲ ਭੰਗੂ ਜੀ, ਹਰਬੰਸ ਲਾਲ ਬੰਗੜ ਜੀ, ਸੁਰਜੀਤ ਬੰਗੜ, ਮੈਡਮ ਸਾਡੇ MA BEd teacher ਹੈ ਜਸਵਿੰਦਰ ਕੌਰ ਜੀ, ਬਿੰਦਰ ਜੀ, ਅਸੀਂ ਸਾਰਿਆਂ ਦਾ ਇੱਥੇ ਧੰਨਵਾਦ ਕਰਦੇ ਹਾਂ। ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਕਹਿੰਦਾ ਹਾਂ। ਮੈਂ ਸਾਰਿਆਂ ਨੂੰ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਜਨਮ ਦਿਨ ਦੀਆਂ ਵਧਾਈਆਂ ਦਿੰਦਾ। ਇਹ ਜੋ ਪ੍ਰੋਗਰਾਮ ਉਲੀਕਿਆ ਗਿਆ ਹੈ, ਇਹ ਸਿਰਫ ਬਾਬਾ ਸਾਹਿਬ ਅੰਬੇਦਕਰ ਦੇ ਜਨਮ ਦਿਨ ਨੂੰ ਲੈ ਕੇ ਸਮਰਪਿਤ ਹੈ। ਤੇ ਬੱਚੇ ਦੇਖੋ, ਬੱਚੇ ਕਿੰਨੇ ਟ੍ਰੇਨਡ ਹੋ ਗਏ ਆ। ਦੇਖੋ, ਹੁਣ ਕਵਿਤਾ ਮਾੜੀ ਮੋਟੀ ਪੜ੍ਹਨ ਲੱਗ ਪਿਆ, ਵੈਸੇ ਤਾਂ ਸਟੇਜ ਤੇ ਬੱਚਾ ਖੜ੍ਹ ਨਹੀਂ ਸਕਦਾ। ਤੁਸੀਂ ਇਹ ਦੇਖੋ, ਇਹਨਾਂ ਨੂੰ ਆਪਾਂ ਹੁਣ ਤੋਂ ਟ੍ਰੇਨ ਕਰ ਦੇਣਾ ਹੈਗਾ। ਕਿਉਂ ਅਸੀਂ ਤਾਂ ਚਲੋ ਕਾਫੀ ਜ਼ਿਆਦਾ ਦੇਖਿਆ, ਬਜ਼ੁਰਗ ਦੱਸਦੇ ਸੀ, ਬਹੁਤ ਮਾੜੀ ਹਾਲਤ ਹੁੰਦੀ ਸੀਗੀ। ਜੇ ਬੱਚੇ ਹੁਣ ਤੋਂ ਸਿੱਖ ਗਏ ਤਾਂ ਮਤਲਬ ਇਹ ਵਧੀਆ ਬੱਚੇ ਬਣ ਜਾਣਗੇ ਅੱਗੇ ਵਾਸਤੇ। ਤੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਬਜ਼ੁਰਗਾਂ ਨੇ ਇੰਨੀਆਂ ਮੰਨ ਲਓ ਮੁਸੀਬਤਾਂ ਝੱਲੀਆਂ ਹੈਗੀਆਂ। ਭੰਗੂ ਸਾਹਿਬ ਨੇ ਤੁਹਾਨੂੰ ਦੱਸਿਆ, ਪਾਣੀ ਪੀਣ ਦਾ ਅਧਿਕਾਰ ਨਹੀਂ ਸੀਗਾ। ਸੱਚੀ ਗੱਲ ਹੈਗੀ ਆ, ਪਾਣੀ ਪੀਣ ਦਾ ਅਧਿਕਾਰ ਆਪਾਂ ਨੂੰ ਹੈ ਨਹੀਂ ਸੀਗਾ। ਹੁਣ ਆਪਾਂ ਛਬੀਲਾਂ ਲਾਉਂਦੇ ਹਾਂ। ਦੇਖੋ ਤਾਂ ਆਪਾਂ ਛਬੀਲਾਂ ਲਾਉਂਦੇ ਕਿੱਦਾਂ ਲਾਉਂਦੇ ਹੈਗੇ ਆ, ਕਿੱਥੇ ਅਸੀਂ ਪਾਣੀ ਨਹੀਂ ਪੀ ਸਕਦੇ ਸੀ। ਸਾਡੇ ਲੋਕਾਂ ਨੂੰ ਲੋਕਾਂ ਦੇ ਘਰਾਂ 'ਚੋਂ ਕੰਮ ਕਰਕੇ ਜੂਠ ਨਸੀਬ ਸੀਗੀ। ਉਹਨੂੰ ਜੋ ਬਚਣਾ ਖਾਣ ਪੀਣ ਨੂੰ ਸਾਨੂੰ ਦੇਣਾ। ਦੇਖੋ, ਅਸੀਂ ਅੱਜ ਕੱਲ੍ਹ ਆਪਾਂ ਲੰਗਰ ਲਾ ਰਹੇ ਹਾਂ, ਕਾਹਦੇ? ਬਾਬਾ ਸਾਹਿਬ ਅੰਬੇਦਕਰ ਦੀ ਬਦੌਲਤ। ਤੁਸੀਂ ਕੁਰਸੀਆਂ ਤੇ ਬੈਠੇ ਆ, ਸਾਰੇ ਬੈਠੇ ਹੈਗੇ ਆ, ਬੜੇ ਬੜੇ ਅਹੁਦਿਆਂ ਤੇ ਲੱਗੇ ਹੋਏ ਆ, ਇਹ ਸਭ ਬਾਬਾ ਸਾਹਿਬ ਅੰਬੇਦਕਰ ਦੀ ਬਦੌਲਤ ਹੈਗੀ ਆ। ਅਸੀਂ ਬਲਬੀਰ ਦਾ ਯੂਕੇ ਇੰਗਲੈਂਡ ਵਿੱਚ ਰਹਿੰਦੇ ਹਨ ਜਿਹੜੇ, ਦੇਖੋ ਉਹਨਾਂ ਦਾ ਕਿੱਡਾ ਵੱਡਾ ਉਪਰਾਲਾ ਆ। ਹੋਰ ਵੀ ਬਹੁਤ NRI ਬੰਦੇ ਹੈਗੇ ਆ, ਦੇਖੋ ਉਹਨੇ ਆਪਣੇ ਸਮਾਜ ਲਈ ਆ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਝੋਲੀ ਆ ਲਾਇਬ੍ਰੇਰੀ ਖੋਲ੍ਹ ਕੇ ਪਾਈ ਆ। ਇਸ ਲਾਇਬ੍ਰੇਰੀ ਦੇ ਵਿੱਚ ਦੱਸੋ ਤੁਸੀਂ ਆਪਣੇ ਇਹ ਸੋਹਣ ਸਹਿਜਲ ਜੀ ਹੋਣੀ ਹੈ ਰਾਈਟਰ, ਕਾਫੀ ਕਿਤਾਬਾਂ ਇਹਨੇ ਲਿਖੀਆਂ ਹੈਗੀਆਂ। ਇਹ ਮੰਨ ਲਓ ਇੱਥੇ ਆਉਂਦੇ ਬੱਚਿਆਂ ਨੂੰ ਸਿਖਾਲਦੇ ਹੈਗੇ ਕਿੱਦਾਂ ਕਵਿਤਾ ਪੜ੍ਹਨੀ ਹੈ, ਕਿੱਦਾਂ ਲੈਕਚਰ ਦੇਣਾ ਆ। ਇਹ ਜਦੋਂ ਮਰਜ਼ੀ ਸਾਡੇ ਕੋਲ ਆ ਜਾਂਦੇ ਹੈਗੇ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਫਿਰ ਅਸੀਂ ਇੱਥੇ ਮਿਊਜ਼ਿਕ ਸੈਂਟਰ ਖੋਲ੍ਹਿਆ ਮੋਹਨ ਬੰਗੜ ਦੇ ਨਾਂ ਤੇ। ਦੇਖੋ ਭਾਈ ਸਾਹਿਬ ਭਾਈ ਰੌਣਕ ਸਿੰਘ ਜੀ ਗੁਰਦੁਆਰੇ ਦੇ ਗ੍ਰੰਥੀ ਸਾਹਿਬ, ਹੈੱਡ ਗ੍ਰੰਥੀ, ਇਹ ਆ ਕੇ ਤੇ ਬੱਚਿਆਂ ਨੂੰ ਸ਼ਨੀਚਰਵਾਰ ਸਿਖਾਲਦੇ ਹੈਗੇ ਆ, ਢੋਲਕ ਸਿਖਾਲਣਾ, ਤਬਲਾ, ਜਿੱਦਾਂ ਹਾਰਮੋਨੀਅਮ। ਤੇ ਫਿਰ ਸਾਡੇ ਇੱਕ ਡਾਕਟਰ ਸਾਹਿਬ ਹੈਗੇ ਆ, ਡਾਕਟਰ ਸਾਹਿਬ ਦਾ ਬੋਰਡ ਲੱਗਾ ਹੈਗਾ, ਉਹ ਆਉਂਦੇ ਇੱਥੇ, ਅਸੀਂ ਅਨਾਊਂਸਮੈਂਟ ਕਰਦੇ, ਜੇ ਕਿਸੇ ਨੇ ਚੈੱਕ ਕਰਾਉਣਾ ਹੋਵੇ ਫ੍ਰੀ ਅਸੀਂ ਚੈੱਕਅਪ ਕਰਦੇ ਹੈਗੇ ਆ। ਅਸੀਂ ਅੱਖਾਂ ਦਾ ਕੈਂਪ ਵੀ ਲਾ ਚੁੱਕੇ ਹਾਂ ਅੱਗੇ, ਹੁਣ ਸੋਚਦਾ ਸ਼ਾਇਦ ਅਸੀਂ ਜਨਰਲ ਬਿਮਾਰੀਆਂ ਦਾ ਕੋਈ ਲਾਈਏ ਕੈਂਪ ਇੱਥੇ। ਕਰਾਟੇ ਕੈਂਪ ਵੀ ਲਾਇਆ ਹੈਗਾ, ਠੀਕ ਨੇ। ਤੇ ਫਿਰ ਆਪਣੇ ਇਹ ਸੋਹਣ ਸਹਿਜਲ ਹੋਣੀ ਦੇਖੋ ਜਦੋਂ ਮਰਜ਼ੀ ਇੱਥੇ ਲਾਇਬ੍ਰੇਰੀ 'ਚ ਆ ਜਾਂਦੇ ਹੈਗੇ ਆ ਤੇ ਆਪਣਾ ਉਹ ਬੱਚਿਆਂ ਨੂੰ ਕਵਿਤਾ ਸਿਖਾਲਦੇ ਹੈਗੇ ਆ। ਤੇ ਮੈਂ ਇੱਥੇ ਫ੍ਰੀ ਲੀਗਲ ਏਡ ਦਾ ਜਿੱਦਾਂ ਮੈਂ ਜੁੜਿਆ, ਡਿਸਟ੍ਰਿਕਟ ਲੀਗਲ ਸੈੱਲ ਕਪੂਰਥਲਾ ਜੁੜਿਆ ਹੈਗਾ। ਅਸੀਂ ਯਤੀਮ ਬੱਚਿਆਂ ਨੂੰ ਪੈਨਸ਼ਨਾਂ ਲਵਾਉਂਦੇ ਹੈਗੇ ਆ, ਜਿਨ੍ਹਾਂ ਦੇ ਮੰਮੀ ਡੈਡੀ ਐਕਸਪਾਇਰ ਹੋ ਜਾਂਦੇ ਆ, 2000 ਰੁਪਈਆ ਸੈਂਟਰ ਗੌਰਮੈਂਟ ਤੋਂ ਲਵਾ ਕੇ ਦੇਈਦਾ। ਕਿਉਂ ਮੈਂ ਮੈਂਬਰ ਬਣਿਆ ਇਸੇ ਕਰਕੇ ਮੈਂ ਲਿਖਿਆ, ਨਹੀਂ ਤਾਂ ਮੈਂ ਲਿਖ ਨਹੀਂ ਸਕਦਾ। ਮੇਰੇ ਕੋਲ ਸਰਕਾਰ ਨੇ ਅਥਾਰਟੀ ਦਿੱਤੀ ਹੈ ਕਿ ਤਾਂ ਮੈਂ ਬੋਰਡ ਤੇ ਸਾਰਾ ਕੁਝ ਲਿਖਿਆ ਹੈਗਾ। ਬਾਕੀ ਜੇ ਕਿਸੇ ਦੀ ਕੋਈ ਪ੍ਰੋਬਲਮ ਹੋਵੇ, ਰੁਕੀ ਪੈਨਸ਼ਨ ਹੋਵੇ, ਉਹ ਵੀ ਅਸੀਂ ਚਾਲੂ ਕਰਾ ਦਿੱਤੀ ਹੈਗੀ ਆ।
ਤੇ ਸਾਡੇ ਬਲਬੀਰ ਦਾਸ ਇੰਗਲੈਂਡ ਵਾਲਿਆਂ ਦਾ ਇੰਨਾ ਵੱਡਾ ਉਪਰਾਲਾ ਹੈਗਾ। ਮੈਂ ਉਹਨਾਂ ਨਾਲ ਕੀਤੀ ਸੀ, ਵਿਆਹ ਵਾਸਤੇ ਲੜਕੀਆਂ ਦੀ ਗੱਲ ਕੀਤੀ ਸੀ। ਮੈਂ ਕਿਹਾ, ਭਾਈ, ਜਿਹੜੇ ਲੜਕੀਆਂ ਗਰੀਬ ਲੋਕ ਹੈਗੇ, ਆਪਾਂ ਉਹਨਾਂ ਦੀ ਥੋੜ੍ਹੀ ਬਹੁਤੀ ਮਦਦ ਕਰਿਆ ਜਾਵੇ। ਉਹ ਕਹਿੰਦੇ ਕਿ ਭਾਈ, ਗੱਲ ਤੁਹਾਡੀ ਸਹੀ ਹੈ। ਤੇ ਉਹਦੇ ਤਾਏ ਦੀ ਲੜਕੀ ਇੰਗਲੈਂਡ ਤੋਂ ਵੀ ਆਈ ਸੀ, ਉਹ ਸਾਨੂੰ ਇੱਥੇ ਸੂਟ ਦੇ ਕੇ ਗਈ ਹੈਗੀ ਆ। ਇੱਥੇ ਸੂਟ ਬੈਂਕ ਵੀ ਖੋਲ੍ਹਿਆ, ਫੂਡ ਬੈਂਕ ਵੀ ਖੋਲ੍ਹਿਆ, ਕਲੋਥ ਬੈਂਕ ਆ ਹੈਗਾ। ਮਤਲਬ ਸਾਡੇ ਕੋਲ ਇੱਥੇ ਕਈ ਲੜਕੀਆਂ ਦੀ ਸ਼ਾਦੀ ਵਾਲੇ ਆਏ। ਅਸੀਂ ਬਲਬੀਰ ਦਾਸ ਦਾ ਇਹ ਕਹਿਣਾ ਵੀ ਕਿਸੇ ਨੂੰ ਖਾਲੀ ਨਹੀਂ ਮੋੜਨਾ ਹੈਗਾ। ਜਿੰਨੀ ਵੀ ਹੁੰਦੀ ਅਸੀਂ ਹੈਲਪ ਵੱਧ ਤੋਂ ਵੱਧ ਕਰੀਦੀ ਹੈਗੀ ਆ। ਹੁਣ ਅਸੀਂ ਤਿੰਨਾਂ ਚੌਂ ਵਿਆਹਾਂ 'ਚ ਗਏ ਹੈਗੇ ਆ, ਕਿਸੇ ਨੂੰ ਜਿੰਨੀ ਵੀ ਮਦਦ ਹੋਈ ਆ, ਘੇ, ਖੰਡ, ਆਲੂ, ਪਿਆਜ਼, ਮਤਲਬ ਸੂਟ ਵੀ, ਮਤਲਬ ਉਹ ਸਾਰਾ ਅਸੀਂ ਦਿੱਤਾ ਹੈਗਾ, ਠੀਕ ਹੈ। ਤੇ ਅਸੀਂ ਰਾਸ਼ਨ ਵੀ ਵੰਡਿਆ ਸੀਗਾ ਲੋੜਵੰਦਾਂ ਨੂੰ, ਬੱਚਿਆਂ ਨੂੰ ਵਰਦੀਆਂ ਦਾ ਵੰਡਦੇ ਰਹੀਦਾ ਹੈਗਾ, ਠੀਕ ਹੈ ਨਾ? ਤੇ ਇਸ ਕਰਕੇ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਆ, ਜਿਹੜਾ ਮਤਲਬ ਸਮਾਜ ਲਈ ਇੰਨਾ ਸਾਡਾ ਸਹਿਯੋਗ ਦਿੰਦੇ ਹੈਗੇ ਆ। ਤੇ ਸਾਡੇ ਭੰਗੂ ਸਾਹਿਬ ਹੋਣੀ ਆ, ਇਹਨਾਂ ਦੇ ਵਾਈਫ ਸਰਪੰਚ ਆ, ਉਹ ਵੀ ਸਾਡੇ ਨਾਲ ਕਾਫੀ ਮਤਲਬ ਜਦੋਂ ਮਰਜ਼ੀ ਸੱਦੋ ਉਹਨੂੰ ਆ ਜਾਂਦੇ ਹੈਗੇ ਆ, ਠੀਕ ਨੇ। ਮੈਂ ਇਹੀ ਬੱਚਿਆਂ ਨੂੰ ਕਹੂੰਗਾ, ਜਿੱਦਾਂ ਕਹਿੰਦੇ ਆ ਸਤਿਗੁਰੂ ਰਵਿਦਾਸ ਮਹਾਰਾਜ ਨੇ ਇਹੀ ਕਹੇ, ਪੜ੍ਹਨ ਦਾ ਅਧਿਕਾਰ ਦਿੱਤਾ ਸੀਗਾ, ਇਹੀ ਬਾਬਾ ਸਾਹਿਬ ਅੰਬੇਦਕਰ ਨੇ ਗੱਲ ਕੀਤੀ ਹੈ, ਇਹ ਜੋਤੀ ਰਾਮ ਫੂਲੇ ਨੇ ਦੇਖ ਲਓ ਪਹਿਲੇ ਟੀਚਰ ਬਣੇ ਹੈਗੇ, ਸਕੂਲ ਖੋਲ੍ਹੇ ਹੈਗੇ ਆ, ਸਾਵਿਤਰੀ ਬਾਈ ਪਹਿਲੀ ਟੀਚਰ ਬਣੀ ਹੈਗੀ ਆ। ਇਸ ਕਰਕੇ ਬੱਚਿਓ, ਪੜ੍ਹਾਈ ਤੇ ਜ਼ੋਰ ਦਿਓ। ਦੇਖ ਲਓ, ਅਸੀਂ ਤੁਹਾਨੂੰ ਸਟੇਸ਼ਨਰੀ ਵੀ ਦੇਣੀ ਆ, ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਉਹਨਾਂ ਨੂੰ ਪ੍ਰਾਈਜ਼ ਵੀ ਦੇਣੇ ਆ, ਠੀਕ ਹੈ ਨਾ? ਫਿਰ ਅਸੀਂ ਐਮਬੀਡੀਆਂ ਵੀ ਲਿਆਂਦੀਆਂ ਕਿ ਬੱਚਿਆਂ ਨੂੰ ਪੜ੍ਹਾਈ ਵਾਸਤੇ ਅਸੀਂ ਐਮਬੀਡੀਆਂ ਫ੍ਰੀ ਦੇਣੀਆਂ ਹੈਗੀਆਂ, ਠੀਕ ਹੈ। ਇਸ ਕਰਕੇ ਸਾਡਾ ਮੇਨ ਮਾਟੋ ਇਹੀ ਆ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਤੇ ਇੱਕ ਰੋਟੀ ਘੱਟ ਖਾ ਲਓ। ਕਿਉਂ ਪੜ੍ਹਾਈ ਜ਼ਰੂਰੀ ਹੈ, ਆਪਾਂ ਸਰਕਾਰੀ ਜੌਬ ਲੈਣੀ ਆ। ਬੱਚੇ ਦਾ ਦਿਮਾਗ ਪੜ੍ਹਾਈ ਦੇ ਨਾਲ ਬਹੁਤ ਵਧੀਆ ਹੋ ਜਾਂਦਾ ਹੈਗਾ। ਅਸੀਂ ਗੱਲ ਕਰਦੇ ਹੁੰਦੇ, ਕਚਹਿਰੀ ਦੇ ਵਿੱਚ ਮੈਂ ਕੰਮ ਕਰਦਾ ਹੈਗਾ। ਚਲੋ ਚਾਹੇ ਅਸੀਂ ਥੋੜ੍ਹੇ ਵੀ ਕਮਾਉਂਦੇ ਹੈਗੇ, ਪਰ ਸਿਰ ਤੇ ਟੋਕਰੀ ਥੋੜ੍ਹਾ ਚੱਕੀ ਹੈਗੀ ਆ। ਸਾਡੇ ਬਜ਼ੁਰਗਾਂ ਨੇ ਟੋਕਰੀਆਂ ਸਿਰ ਤੇ ਚੱਕ ਚੱਕ ਕੇ, ਇੱਟਾਂ ਚੱਕ ਚੱਕ ਕੇ ਤਾਂ ਕਮਰੇ ਬਣਾਏ ਆ। ਅੰਗੂਠਾ ਛਾਪ ਸੀਗੇ ਬਿਲਕੁਲ। ਅੱਜ ਅਸੀਂ ਪੜ੍ਹ ਕੇ ਉਹਨਾਂ ਦੀ ਬਦੌਲਤ ਇੰਨਾ ਕੁਛ ਕਰ ਰਹੇ ਹਾਂ। ਅਸੀਂ ਸੋਚਦੇ ਹਾਂ ਅਸੀਂ ਜਿੰਨਾ ਬਣੇ ਆ, ਠੀਕ ਹੈ ਜੀ, ਬੱਚੇ ਸਾਡੇ ਤੋਂ ਉੱਪਰ ਬਣਨ। ਕਿੱਦਾਂ ਹੀ ਬੱਚਿਆਂ ਨੇ ਤਨ ਮਨ ਲਾਉਂਦੇ ਆ, ਸਾਰਾ ਕਿੱਦਾਂ ਬੱਚਿਆਂ ਦਾ ਹੀ ਆ, ਆਹ ਵੀ ਕਰ ਲਓ ਬੱਚਿਆਂ ਦਾ ਹੀ ਆ, ਠੀਕ ਹੈ। ਬੱਚਿਆਂ ਦੀ ਜ਼ਿੰਦਗੀ ਬਣਾ ਦੇ, ਬੱਚਿਆਂ ਨੂੰ ਵੀ ਚਾਹੀਦਾ ਮਾਂ ਪਿਓ ਦਾ ਸਤਿਕਾਰ ਕਰਨਾ ਚਾਹੀਦਾ, ਠੀਕ ਹੈ ਨੀ? ਸਾਰਾ ਜ਼ੋਰ ਮਾਂ ਬਾਪ ਦਾ ਲੱਗਦਾ ਬੱਚਿਆਂ ਦੀ। ਘਰ ਦੇ ਵਿੱਚ ਹੀ ਰੱਬ ਹੈਗਾ, ਜੇ ਤੁਸੀਂ ਆਪਣੇ ਮਾਂ ਪਿਓ ਦੀ ਸੇਵਾ ਕਰੋਗੇ। ਤੇ ਇਸ ਕਰਕੇ ਸਾਡੇ ਬਲਵੀਰ ਬੰਗੜ ਹੋਣੀ ਯੂਕੇ ਵਾਲੇ ਆ, ਦੇਖੋ ਉਹਨਾਂ ਨੇ ਇੱਥੇ ਫਾਰਮ ਹਾਊਸ ਵੀ ਖੋਲ੍ਹਿਆ ਨਹਿਰ ਦੇ ਲਾਗੇ। ਦੇਖੋ ਉੱਥੇ ਬੱਚੇ, ਹਾਂ ਗਰਮੀ ਆ ਗਈ ਆ, ਉੱਥੇ ਸਵਿਮਿੰਗ ਪੂਲ ਬਣਾਇਆ ਹੈਗਾ, ਨਹਾ ਸਕਦੇ ਹੈਗੇ ਆ। ਫਲ ਫਰੂਟਾਂ ਦੇ ਕਾਫੀ ਬੂਟੇ ਉੱਥੇ ਲਾਏ ਹੈਗੇ ਆ। ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਬਾਕੀ ਇੱਥੇ ਅਸੀਂ ਸਿਲਾਈ ਸੈਂਟਰ ਵੀ ਜਿੱਦਾਂ ਖੋਲ੍ਹਿਆ ਹੈਗਾ, ਕੋਈ ਲੋੜਵੰਦ ਗਰੀਬ ਹੈਗਾ, ਉਹ ਸਿਲਾਈ ਕਰਾ ਸਕਦਾ, ਸੂਟ ਸਮਾ ਸਕਦਾ ਹੈਗਾ। ਤੇ ਮੈਂ ਹੁਣ ਬਾਹਲਾ ਟਾਈਮ ਤਾਂ ਨਹੀਂ ਲੈ ਰਿਹਾ, ਕਾਫੀ ਟਾਈਮ ਹੋ ਚੁੱਕਾ ਹੈਗਾ। ਤੇ ਆਪਣੇ ਸੋਹਣ ਉਹਨਾਂ ਨੂੰ ਮੈਂ ਬਿਸਮਿੱਲਾ ਨੂੰ ਦਿੰਦੇ ਆ, ਉਹਨਾਂ ਨੂੰ ਵੀ ਟਾਈਮ ਲੈਣਾ ਹੈਗਾ। ਤੇ ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ। ਜੈ ਭੀਮ।